ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ। ਹਾਂਜੀ ਬਾਈ ਜੀ, ਪੰਜ ਪਸ਼ੂ, ਪੰਜੇ ਹੀ ਗੱਭਣਾਂ ਵਾ ਤੇ ਇੱਕ ਤੋਕੜ ਗੱਭਣ ਆ ਵਿੱਚ। ਤੇ ਆਪਾਂ ਪਹੁੰਚੇ ਸ਼ੇਰੇ ਵੀਰ ਹੋਣਾ ਕੋਲੋਂ ਤੇ ਆਜੋ ਕਰਦੇ ਆਂ ਗੱਲਬਾਤ ਵੀਰ ਨਾਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਕਿਰਪਾ ਹੈ ਗੁਰੂ ਰਾਮਦਾਸ ਦੀ ਜੀ।
ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਤੇ ਬੜਾ ਮਾਲ ਮੂਲ ਘੱਟ ਲਿਆਉਂਦੇ, ਕੀ ਚੱਕਰ ਆ?
ਮਾਲ ਵੀਰ ਜੀ ਲਿਆਈਦਾ ਜੇ ਤੇ ਵੀਰ ਭਰਾ ਲੈ ਜਾਂਦੇ ਜੇ।
ਅੱਛਾ ਜੀ।
ਕਾਰੋਬਾਰੀ ਤੁਹਾਨੂੰ ਦੱਸਣ ਡਿਆ ਵੀ ਕੋਈ ਲੋਕਲ ਵੀ ਮੇਰੇ ਕੋਲ ਕਾਰੋਬਾਰੀ ਵੇਚਣ ਵਾਲੇ ਵੀਰ ਲੈ ਜਾਂਦੇ ਜੇ।
ਭਾਈ ਉਹ ਨਾਗਾ ਪਾ ਦਿੰਦੇ ਵੀਡੀਓ ਦਾ।
ਨਾਗਾ ਪੈ ਜਾਂਦਾ ਜੇ, ਲਿਆਉਂਦਾ ਤੇ ਮੈਂ ਬੜੀ ਕੋਸ਼ਿਸ਼ ਕਰਦਾ ਵਾਂ। ਇੱਕ ਦਿਨ 10 ਪਸ਼ੂ ਵੀ ਇਕੱਠੇ ਹੋ ਗਏ।
ਅੱਛਾ ਜੀ।
ਏਦਾਂ ਫਿਰ ਵੀਰ ਭਰਾ ਵੇਚਣ ਵਾਲੇ ਇੱਕ ਜਣਾ ਦੋ ਲੈ ਗਿਆ ਜੇ, ਇੱਕ ਦੇ ਇੱਕ ਖੜੀ ਜੇ। ਤੇ ਆ ਵੀ ਹੁਣ ਡੱਕ ਡੁੱਕ ਕੇ ਰੱਖੇ ਜੇ, ਕਿਸੇ ਨੂੰ ਮੈਂ ਫੋਨ ਤੇ ਦੱਸਿਆ ਨਹੀਂ ਆ ਵੀ ਡੰਗਰ ਆਏ ਆਪਣੇ ਕੋਲ।
ਠੀਕ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ ਤੇ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ, ਆਪਣਾ ਫੋਨ ਨੰਬਰ ਹੀ ਬੋਲ ਦਿਓ ਭਾਜੀ।
ਫੋਨ ਨੰਬਰ 9845 ਜੀ ਤੇ 618।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਚਲੋ ਕਰ ਲਓ ਜੀ ਭਾਈ।
ਠੀਕ ਹੈ ਜੀ, ਉਹ ਦੱਸਿਓ ਪਹਿਲੇ ਨੰਬਰ।
ਅੱਜ ਇਧਰੋਂ ਕਰ ਲਈਏ ਜੀ।
ਠੀਕ ਹੈ ਜੀ, ਪਹਿਲੇ ਨੰਬਰ ਤੇ ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ ਜੀ।
ਹਾਂਜੀ, ਤੇ ਕੱਦ ਵਜਨ ਦੀ ਵੀ ਫੁੱਲ ਜੇ ਤੇ ਥੱਲੇ ਦੀ ਵੀ ਫੁੱਲ ਜੇ।
ਠੀਕ ਹੈ, ਠੀਕ ਹੈ। ਚੰਗੇ ਕੱਦ ਕਾਠ ਵਾਲੀ।
ਕੋਈ ਕਹਿਣ ਵਾਲੀਆਂ ਗੱਲਾਂ ਹੀ ਨਹੀਂ ਜੇ।
ਠੀਕ ਹੈ, ਨਗੀਨੇ ਲੱਭ ਕੇ ਲਿਆਂਦੇ ਫੇਰ ਅੱਜ।
ਹਾਂਜੀ, ਨਗੀਨਾ ਹੀ ਨਗੀਨਾ ਹੀ ਲਾ ਲਓ ਤੁਸੀਂ। ਤੇ ਵੀਰ ਜੀ ਇਹਦੀ, ਹਾਂਜੀ, ਟਾਈਮ ਵੀਰ ਜੀ ਤਿਆਰ ਹੀ ਹੈ ਬਿਲਕੁਲ, ਮੰਨ ਲਓ ਭਲਕੇ ਪਰਸੋਂ ਤੱਕ ਸੂਪੇ, ਦੋ ਦੋ ਦਿਨ ਲੈ ਜੇ ਤੇ ਮੈਂ ਨਾ ਚੰਗਾ, ਇੰਨੀ ਥੱਲੇ ਹਜੇ ਹੋਰ ਖੁੱਲ ਜੂਗੀ ਜੇ, 2-3 ਦਿਨ ਲੈ ਜਾਣੇ ਜੇ।
ਤੇ ਕਿੰਨਾ ਕੁ ਟਾਈਮ ਖੜਦੀ ਹੈ ਜੀ? ਕਿੰਨਾ ਕੁ ਟਾਈਮ ਖੜਦੀ ਹੈ ਜੀ? ਠੀਕ ਹੈ, ਠੀਕ ਹੈ। ਹਾਂਜੀ ਭਾਜੀ, ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਬਣਾਈ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਇਹਦਾ ਕੀ?
ਚੱਡਾ ਵੀ ਭਾਈ ਵੇਖੋ ਥੱਲਿਓਂ ਤੋੜ ਕੇ ਵਿਖਾਉਂਦੇ, ਗਾਈਆਂ ਨੂੰ ਚੱਡਾ ਲੱਗਾ ਪਿਆ, ਖੋਲ ਕੇ ਵਿਖਾ।
ਠੀਕ ਹੈ, ਠੀਕ ਹੈ ਜੀ। ਖੋਲੋ ਵੀਰ ਜੀ ਇਹਨੂੰ ਫਿਰ।
ਇਹ ਜਦੋਂ ਵਲੈਤਣਾ ਗਾਈਆਂ ਨੂੰ ਚੱਡਾ ਲੱਗਾ ਹੁੰਦਾ ਜੇ।
ਹਾਂਜੀ ਭਾਜੀ, ਚੈੱਕ ਕਰ ਸਕਦੇ ਤੁਸੀਂ, ਚੰਗੇ ਕੱਦ ਕਾਠ ਵਾਲੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਐ ਤਗੜੇ ਕੱਦ ਕਾਠ ਦੀ ਹੈ, ਹਾਈਟ ਲੈਂਥ ਵੱਲੋਂ ਬਹੁਤ ਚੰਗੀ ਆ।
ਐ ਵੀਰ ਜੀ ਕੱਲੀਆਂ ਚੀਜ਼ਾਂ ਵੇਖੋ, ਚਾਰੇ ਨੁੱਕਰਾਂ ਦੇ ਥਣ ਜੇ, ਪੀੜੀਆਂ ਦੇ ਪਾਵੇ ਲੱਗੇ ਹੁੰਦੇ।
ਤੇ ਚੈੱਕ ਕਰੋ ਤੁਸੀਂ ਅਡਰ ਕੁਆਲਿਟੀ ਆ, ਚੈੱਕ ਗਾਵਾਂ ਵਰਗਾ ਹੀ ਹਵਾਨਾ ਲਾਇਆ ਕਰਮ ਵਾਲੀ ਨੇ। ਇਹਦਾ ਪਿਛਲੇ ਸੂਏ ਦਾ ਕਿੰਨਾ ਕੁ ਸੀ ਮਿਲਕ ਰਿਕਾਰਡ ਭਾਜੀ?
ਇਹਦਾ ਵੀਰ ਜੀ ਇਹਨੇ ਪਹਿਲੇ ਸੂਏ 14 ਕਿਲੋ ਦਿੱਤਾ ਜੇ, ਐਰਕੀ ਇਹਦੀ 16 ਕਿਲੋ ਦੀ ਉਮੀਦ ਜੇ। ਤੇ ਥਣ ਚੱਡਾ ਤੁਹਾਨੂੰ ਦੱਸਦਾ ਵੀ ਆ ਵੀ 16 ਕਿਲੋ ਭਰੂਗੀ ਜੇ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਬਾਈ ਜੀ।
ਹਾਂਜੀ,
ਐਚ ਐਫ ਗਾਂ ਵਰਗਾ ਹੀ ਹਵਾਨਾ ਲਾਇਆ ਵਾ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਚੰਗਾ ਵਾ।
ਅਜੇ ਵੀਰ ਜੀ ਸੂੰਦਿਆਂ ਸੂੰਦਿਆਂ ਇਹਨੇ ਝੋਟੀ ਨੇ ਹੋਰ ਖੁੱਲ ਜਾਣਾ ਜੇ ਥੱਲਿਓਂ।
ਠੀਕ ਹੈ, ਠੀਕ ਹੈ ਜੀ।
ਤੇ ਪਾਂਡੀ ਬੰਨੀ ਫਿਰਦੀ, ਫਿਰ ਸਰੀਰ ਦੀ ਵੀ ਸੋਹਣੀ ਆ, ਸਿੰਗ ਮੂੰਹ ਦੀ ਸਾਰੀ ਸੋਹਣੀ ਆ।
ਬਿਲਕੁਲ, ਬਹੁਤ ਬਰੀਕੀਆਂ ਦੇ ਵਿੱਚ ਆ ਝੋਟੀ।
ਇਹ ਪਾਸੇ ਮੰਨ ਲਓ ਵੀ ਨਿੰਦ ਨਹੀਂ ਸਕਦਾ।
ਠੀਕ ਹੈ ਜੀ। ਬਾਕੀ ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਹੀ ਲਈ ਆ। ਐਚ ਐਫ ਗਾਵਾਂ ਨੂੰ ਵੀ ਕੱਟਦੀ ਆ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖ ਲਓ, ਇਹੋ ਜਿਹੀਆਂ ਝੋਟੀਆਂ ਤੇ 1.5-1.5 ਲੱਖ ਰੁਪਈਆ ਵੀ ਲੈ ਕੇ ਜਾਈਏ ਤੇ ਮੇਰੇ ਖਿਆਲ ਨਾਲ 12 ਡਰਦੀ ਕੈਮਰੇ ਤੋਂ। ਮੁੱਲ ਵੀਰ ਜੀ ਜਿੰਨਾ ਮਰਜ਼ੀ ਕਰਾ ਲਈਏ, ਡੇਢ ਵੀ ਕਰਾਉਂਦੀ ਆ ਝੋਟੀ।
ਹਾਂਜੀ। ਅੱਛਾ ਜੀ।
ਤੇ ਦੇ ਦਈਏ ਜੇ ਇੱਕ ਵੀਹ ਦੀ।
ਕਰ ਦਈਏ ਮਾਣ ਤਾਣ।
ਮਾਣ ਤਾਨ ਕਰ ਦਈਏ।
10 ਛੱਡ ਦਈਏ ਉਤਲਾ।
10 ਛੱਡ ਦਈਏ, ਮੈਂ ਨਾ 20 ਛੱਡ ਦਈਏ ਭਾਜੀ।
ਹਾਂਜੀ, ਪੂਰਾ ਲੱਖ।
ਪੂਰਾ ਲੱਖ, ਲੱਖ ਚੋਂ 2000 ਛੋਟ ਕਰਦਾ, 98,000, 98,000 ਦੀ ਝੋਟੀ ਦੇ ਦਾਂਗੇ, ਪਰ ਮਿਲੂਗੀ ਨਹੀਂ ਜੇ।
98,000 ਦੀ। ਲਓ ਬਾਈ ਜੀ, ਇਹ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਪੂਰੀ ਵੱਡੀ ਝੋਟੀ ਭਾਜੀ, 16 ਕਿਲੋ ਵਾਲੀ।
ਠੀਕ ਹੈ, ਠੀਕ ਹੈ, ਬਿਲਕੁਲ ਜਾਇਜ਼ ਮੁੱਲ ਕੀਤਾ, ਚੰਗੇ ਕੱਦ ਕਾਠ ਵਾਲੀ ਯਾਰ।
ਹਾਂਜੀ,
ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਫਿਰ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ। ਤੇ 14 ਲੀਟਰ ਦਾ ਪਿਛਲੇ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਆ।
ਫੁੱਲ ਹਾਈਟ ਦੀ ਭਾਜੀ, ਫੁੱਲ ਹਾਈਟ ਦੀ। ਇਹ ਵੀਰ ਜੀ ਐਤਕੀਂ ਦੂਜਾ ਸੂਆ ਸੂਈ ਸੀ ਤੇ ਤੀਜੇ ਨੂੰ ਗਾਂ ਫੇਰ ਡੇਢ ਕੁ ਮਹੀਨੇ ਦੀ ਗੱਭਣ ਦੱਸਿਆ ਘਰ ਵਾਲੇ ਬੰਦਿਆਂ ਨੇ, ਤੇ ਆਪਾਂ ਵੀ ਦੱਸ ਦਿੰਨੇ ਵੀਡੀਓ 'ਚ, ਪਰ ਗਰੰਟੀ ਕੋਈ ਨਹੀਂ ਜੇ।
ਠੀਕ ਠੀਕ, ਬਿਲਕੁਲ ਸਹੀ ਗੱਲ।
ਸਹੀ ਗੱਲ ਨਹੀਂ?
ਹਾਂਜੀ ਹਾਂਜੀ।
ਹਾਂਜੀ, ਦੱਸੀ ਚੰਗੀ ਹੁੰਦੀ ਆ। ਇਸ ਟਾਈਮ ਦੇ ਵੀਰ ਜੀ ਇਹਦੇ ਕੋਲ ਲੀਟਰ ਵਾਲਾ 7.5 ਕਿਲੋ 8 ਕਿਲੋ ਦੇ ਕਰੀਬ ਦੁੱਧ ਆ।
ਤੇ ਕਿੰਨਾ?
7 ਕਿਲੋ ਲਾ ਕੇ ਕੋਈ ਵੀਰ ਭਰਾ ਲਵੇ ਆਪਣੇ ਕੋਲੋਂ, 8 ਕਿਲੋ ਛੱਡ ਦੇ, ਕਿਲੋ ਆਪਾਂ ਘੱਟ ਦੱਸਾਂਗੇ।
ਠੀਕ ਹੈ, 7 ਕਿਲੋ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਡੇਢ ਮਹੀਨੇ ਦੀ ਗਾਂ ਬਣੀ ਵੀ ਜੇ, ਬਾਕੀ ਕਿਸਮਤ ਆ ਤੁਹਾਡੀ।
ਡੇਢ ਮਹੀਨੇ ਦੀ ਬਣੀ ਹੈ। ਇੱਕ ਵੀਰ ਜੀ ਦੀਆਂ ਉਰਲੇ ਥਣ ਚ ਨਾ ਬਹਿਣੀ ਵਾਲੇ ਚੋਂ ਮਗਰਲੇ ਚੋਂ ਧਾਰਾਂ ਘੱਟ ਜੇ ਥੋੜੀਆਂ ਜਿਹੀਆਂ।
ਤੇ ਅੱਛਾ ਜੀ, ਠੀਕ ਹੈ, ਠੀਕ ਹੈ। ਅਗਲੇ ਚੋਂ, ਅਗਲੇ ਚੋਂ।
ਆਪਾਂ ਕਿਹਾ ਵੀ ਹਰ ਇੱਕ ਚੀਜ਼ ਵੀਰ ਭਰਾ ਨੂੰ ਦੱਸ ਕੇ ਦੇਣੀ, ਕਿਸੇ ਨੂੰ ਕੋਈ ਘਰ ਖੜ ਕੇ ਲਾਂਭਾ ਨਾ ਦਵੇ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਵੀਰ ਜੀ, ਬਾਅਦ ਚ ਗਾਹਕ ਟੁੱਟਦੇ ਇਹਦੇ ਨਾਲ।
ਹਾਂਜੀ, ਗਾਹਕ ਟੁੱਟਦਾ ਭਾਈ।
ਖੋਲੋ ਵੀਰ ਜੀ ਨੂੰ ਫਿਰ ਖੋਲ ਕੇ ਵਿਖਾਈਏ।
ਮੈਂ ਵੀ ਲਾਂਭਾ ਨਹੀਂ ਲੈਣਾ, ਰੁਪਈਆ 1000 2000 ਘੱਟ ਵੱਟ ਲਾਂਗੇ, ਪਰ ਕਿਸੇ ਤੋਂ ਲਾਂਭਾ ਨਹੀਂ ਵੀਰ ਭਰਾ ਕੋਲ ਲੈਣਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ ਵੀ ਕੱਦ ਕਾਠ ਵੱਲੋਂ ਚੰਗੀ ਹੈ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਜੈਡ ਬਲੈਕ ਆ ਗਈ ਇੱਕ ਰੰਗ ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ।
ਪੂਰੀ ਸੋਹਣੀ ਝੋਟੀ ਹੈ ਭਾਜੀ।
ਤੇ ਬਾਕੀ ਜਿਹੜਾ ਮੌਕੇ ਤੇ 7 ਲੀਟਰ ਬਿਲਕੁਲ ਵੀਰ ਕਹਿੰਦਾ ਕਿ ਗਰੰਟੀ ਵਾਲਾ ਦੁੱਧ ਆ।
ਹਾਂਜੀ ਹਾਂਜੀ, ਸੱਤਾਂ ਤੋਂ ਵੀਰ ਜੀ ਵਧੂਗਾ, ਕਿਸੇ ਦੇ ਘਰ ਜਾ ਕੇ ਘਟੂਗਾ ਨਹੀਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਪਿਓਰ ਜੈਡ ਬਲੈਕ ਚ ਆ ਗਈ ਹੈ ਵੀ।
ਫਿਰ ਜਵਾਬ ਤੋਂ ਸੋਹਣਾ ਵੀ ਬਹੁਤ ਸੋਹਣਾ ਲੱਗਾ, ਭਾਵੇਂ ਨਿਆਣਾ ਭਾਵੇਂ ਕੋਈ ਚਵਾਲੇ।
ਠੀਕ ਹੈ ਜੀ,
ਬਾਕੀ ਵੀਰ ਜੀ ਇੱਕ ਦੀ ਗੱਲ ਆਪਾਂ ਮੁੱਲ ਉਹ ਕਰ ਦੇਣਾ ਵੀ ਜਿੰਨੇ ਤੋਂ ਵੱਧ 1000 2000 ਫੰਡਰਾਂ ਦੇ ਮੁੱਲ ਚ ਹੋਊਗੀ,
ਠੀਕ ਹੈ, ਠੀਕ ਹੈ ਜੀ।
ਮੁੱਲ ਬਿਲਕੁਲ ਜਾਇਜ਼ ਚ ਦੇ ਦੇਣੀ ਆ।
ਅਤੇ ਗਾਂ ਬਣ ਗਈ ਤੇ ਫਿਰ ਝੋਟੀ ਚੰਗੀ ਬਣ ਜਾਣਾ ਨੇ।
ਫਿਰ ਬਾਬਾ ਜੀ ਰੁਪਈਆਂ ਦੀ ਆ ਤੇ।
ਹਾਂਜੀ ਹਾਂਜੀ ਬਾਈ ਜੀ, ਲਾਗੇ ਦੇ ਤੁਹਾਨੂੰ ਦਿਖਾਉਂਦੇ ਆ ਅਡਰ ਕੁਆਲਿਟੀ
ਹਾਂਜੀ,
ਤੇ ਥਣਾਂ ਦਾ ਸਾਈਜ਼ ਕਿਹਾ ਵੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ।
ਥਣ ਭਾਂਡਾ ਵੀਰ ਜੀ ਬਹੁਤ ਸੋਹਣਾ ਲੱਗਾ ਵਾ, ਸਿੰਗ ਵੀ ਸੋਹਣਾ ਲੱਗਾ ਜੀ।
ਹਾਂਜੀ, ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜੋ ਮਰਜ਼ੀ ਭਾਵੇਂ ਇਹਦਾ 45 50 ਕਰਾ ਲਈਏ, 42,000 ਦੀ ਘੱਟ ਤੋਂ ਘੱਟ ਵੀ ਫੰਡਰਾਂ ਦੇ ਭਾਅ ਚ ਵੀ 2 ਨੰਬਰ ਚ ਵੀ ਹੋਊਗੀ, ਪਰ ਆਪਾਂ 40 ਚੋਂ 2000 ਛੱਡ ਦਵਾਂਗੇ, 36,000 ਦੀ ਦੇ ਦੇਣੀ।
ਹਾਂਜੀ ਹਾਂਜੀ। 36,000 ਦੀ। ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਤੇ ਚੰਗੇ ਪਸ਼ੂ ਹੁੰਦੇ ਆ, ਬਿਲਕੁਲ ਨਾਰਮਲ ਹੀ ਰੇਟ ਹੁੰਦੇ ਆ ਵੀਰ ਦੇ। ਤੇ ਆਜੋ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਹਰਿਆਣਿਓਂ ਝੋਟੀਆਂ ਲਿਆਂਦੀਆਂ ਸੀ ਮੈਂ, ਤੇ ਇਹ ਝੋਟੀ ਆਪਣੇ ਆਪਾਂ ਰਿਸ਼ਤੇਦਾਰਾਂ ਨੂੰ ਦਿੱਤੀ ਸੀ ਪਿਛਲੇ ਸੂਏ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਹੁਣ ਮੁੰਡਾ ਬਾਹਰ ਚਲ ਗਿਆ ਤੇ ਉਹਨਾਂ ਡੰਗਰ ਦੋਵੇਂ ਤਿੰਨੇ ਵੇਚਤੇ ਆ ਤੇ ਦੋ ਤਿੰਨ ਹੀ ਰੱਖੇ ਸੀਗੇ।
ਅੱਛਾ ਅੱਛਾ ਜੀ,
ਇਹਨੇ 16 ਕਿਲੋ ਇੱਥੋਂ ਮੈਂ ਆਪਣੇ ਇਸੇ ਸ਼ੈੱਡ ਥੱਲਿਓਂ ਚਵਾ ਕੇ ਝੋਟੀ ਦਿੱਤੀ ਸੀਗੀ ਉਹਨਾਂ ਨੂੰ ਦੁੱਧ ਤੇ, ਪਰ ਹਜੇ ਇੱਕ ਮਹੀਨਾ ਪੂਰਾ ਲੈਂਦੀ ਜੀ, ਅਗਲੇ ਦੀ 25 ਤਰੀਕ ਨੂੰ ਦਿਨ ਪੂਰੇ ਜੇ ਇਹਦੇ ਝੋਟੀ ਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ 16 17 ਕਿਲੋ ਦੀ ਮੇਰੇ ਕੋਲ ਭਾਵੇਂ ਕੋਈ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਲੈ ਜੇ, ਬਾਕੀ ਖੋਲ ਕੇ ਵਿਖਾ ਦਿੰਦੇ।
ਠੀਕ ਹੈ ਜੀ। ਲਓ ਬਾਈ ਜੀ, ਬਿਲਕੁਲ ਵੀਰ ਕਹਿੰਦਾ ਕਿ ਗਰੰਟੀ ਫੁੱਲ ਆਪਣੀ, ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਤੇ ਹਾਈਟ ਲੈਂਥ ਵੱਲੋਂ ਵੀ ਬਹੁਤ ਚੰਗੀ ਆ।
ਆਜੋ ਤੁਹਾਨੂੰ ਹੁਣ ਖੋਲ ਕੇ ਵਿਖਾਈਏ ਵੀ।
ਬਾਕੀ ਕੱਦ ਵਜਨ ਦੀ ਵੀਰ ਜੀ ਬਹੁਤ ਵੱਡੀ ਹੈ ਝੋਟੀ।
ਹਾਂਜੀ ਹਾਂਜੀ
ਜਿੱਦਣ ਤਿਆਰ ਹੋ ਗਈ ਉਦੋਂ ਤੇ ਕੁਝ ਹੋਰ ਹੀ ਮੁੱਲ ਕਰਾਂਗੇ ਇਹਦਾ, ਤੇ ਜੇ ਕਿਸੇ ਵੀਰ ਭਰਾ ਦੇ ਇਸ ਤਰ੍ਹਾਂ ਹੀ ਚੱਲਦੀ ਹੋਵੇ ਤੇ ਆਪਾਂ ਇਦਾਂ ਦੇ ਦਾਂਗੇ।
ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਆ ਗਈ, ਚੰਗੇ ਕੱਦ ਕਾਠ ਵਾਲੀ ਹੈ ਤੇ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ ਜੇ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ। ਇੱਕ ਮਹੀਨਾ ਖੜਦੀ ਹੈ ਜੇ?
ਹਾਂਜੀ, ਅਗਲੇ ਦੀ 25 ਨੂੰ ਦਿਨ ਪੂਰੇ ਜੇ, ਇਹਦੇ ਕੋਈ ਦੋ ਚਾਰ ਉੱਤੇ ਲੈ ਜੇ ਉਹ ਕੁਝ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ।
25 ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੇ ਇਹਦੇ।
ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਹਾ ਚੰਗਾ ਵਾ। ਬਾਕੀ ਇੱਕ ਮਹੀਨਾ ਜੇ ਖੜਦੀ ਆ ਤੇ 16 ਲੀਟਰ ਵੀਰ ਕਹਿੰਦਾ ਕਿ ਇਸ ਪਿਛਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਦਾ, ਮਤਲਬ ਭਾਵੇਂ ਗਰੰਟੀ ਲੈ ਲੇ, ਜਿਸ ਤਰ੍ਹਾਂ ਮਰਜ਼ੀ ਸਟਾਂਪ ਪੇਪਰ ਤੇ ਲਿਖ ਕੇ ਲੈ ਜੇ, ਫੁੱਲ ਗਰੰਟੀ ਦਿੱਤੀ ਆ ਵੀਰ ਨੇ।
ਜਿਹੜੀ ਭਾਜੀ ਹੱਥੀਂ ਚੀਜ਼ ਚੋਈ ਹੋਵੇ ਨਾ, ਗਰੰਟੀ ਵੀ ਇੰਨੀ ਮੰਨ ਲਓ ਉਹਦੀ ਦਿੱਤੀ ਜਾਂਦੀ ਆ।
ਹਾਂਜੀ ਹਾਂਜੀ ਚਲੋ ਤਾਂ
ਨਹੀਂ ਤੇ ਆਪਾਂ ਕਿਹੜੀਆਂ ਵੀ ਪਿਛਲੇ ਸੂਏ ਹਰ ਇੱਕ ਦੇ ਘਰ ਚੋਏ ਹੁੰਦੇ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ
ਆਪਾਂ ਕਹਿ ਦਈਏ ਵੀ ਇਹਨੇ 18 ਦੇਣਾ ਜੇ ਇਹਨੇ 17 ਦੇਣਾ ਜੇ, ਆਪਾਂ ਤੇ ਕਿਸੇ ਦੇ ਘਰ ਵਾਲਿਆ ਕਹਿ ਦਿੰਦਾ ਵੀਰ ਜੀ ਇੰਨਾ ਹੀ ਪਿਛਲੇ ਸੂਏ ਚੋਇਆ, ਕਿਸੇ ਦੀ ਨਹੀਂ ਆਪਾਂ ਗੱਲ ਕਰਦੇ। ਇਹਦਾ ਤੇ ਆਪਾਂ ਮੰਨ ਲਓ ਵੀ ਹੱਥੀਂ ਚੋਇਆ ਨਾ, ਤੇ ਹੱਥੀਂ ਇਹਦੀ ਆਨੇ ਵੀ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਗਰੰਟੀ ਲੈ ਜੇ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਇਹ ਵੀਰ ਜੀ ਆਪਾਂ ਸੱਜਰ ਦੇ 1.10 ਦੀ ਦਿੱਤੀ ਸੀ।
ਅੱਛਾ ਜੀ।
ਇਸ ਟਾਈਮ ਤੇ ਇੱਕੋ ਹੀ ਰੇਟ ਇਹਦਾ, ਹਾਂ ਨਾ ਹੀ ਭਾਵੇਂ 90 ਕਰਾ ਲਓ, 95 ਕਰਾ ਲਓ, 80,000 ਦੀ ਮਹੀਂ ਦੇ ਦਾਂਗੇ ਇਸ ਟਾਈਮ ਤੇ।
ਹਾਂਜੀ, 80,000 ਦੀ।
80,000 ਦੀ। ਤੇ ਪਾਉਣੀ ਵੀ ਇਸੇ ਵੀਡੀਓ 'ਚ, ਜੇ ਕਿਸੇ ਵੀਰ ਭਰਾ ਦੇ ਚੱਲ ਗਈ ਲੈ ਜੇ, ਨਹੀਂ ਤੇ ਆਪਾਂ ਇਹ ਫੁੱਲ ਤਿਆਰ ਕਰਕੇ ਫੇਰ ਵੀਡੀਓ 'ਚ ਪਾਵਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ, ਫਿਰ ਇਹਨੂੰ ਸਾਈਡ ਤੇ ਕਰ ਦੇਣਾ ਆਪਾਂ।
ਲਓ ਬਾਈ ਜੀ, ਬਾਕੀ ਗਰੰਟੀ ਵੀਰ ਨੇ ਫੁੱਲ ਦਿੱਤੀ ਹੈ, ਕੋਈ ਚੱਕਰ ਨਹੀਂ। ਤੇ ਆ ਜਾਓ ਹੁਣ ਚੌਥੇ ਨੰਬਰ ਤੇ ਨੀਲੀ ਰਾਵੀ ਆ ਗਈ ਜੇ, ਬਹੁਤ ਖੂਬਸੂਰਤ ਝੋਟੀ ਆ।
ਫਿਰ ਇਹਦਾ ਰੇਟ ਕੋਈ ਹੋਰ ਕਰਾਂਗੇ। ਇਹ ਵੀ ਵੀਰ ਜੀ ਨਗੀਨਾ ਹੀ ਲਿਆਂਦਾ ਜੀ ਕੱਢ ਕੇ, ਵੀਰ ਹੋਣੇ ਜਾਂਦਾ ਸੀ ਨੀਲੀ ਰਾਵੀ ਨੀਲੀ ਰਾਵੀ ਕਰਦੇ ਸੀ।
ਹਾਂਜੀ ਹਾਂਜੀ, ਬਹੁਤ ਡਿਮਾਂਡ ਆਉਂਦੀ ਇਹਦੀ।
ਤੇ ਹਾਂਜੀ, ਤੇ ਨਿਸ਼ਾਨੀ ਵੀ ਹਰ ਇੱਕ ਕਵਰ ਕਰਕੇ ਲਿਆਂਦੀ ਜੇ,
ਦੱਸਿਓ ਇਹਦੇ ਬਾਰੇ। ਹਾਂਜੀ ਹਾਂਜੀ, ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ, ਤੁਸੀਂ ਚੈੱਕ ਕਰ ਸਕਦੇ ਜੀ, ਅੱਖਾਂ ਤੋਂ ਲੈ ਕੇ ਪੈਰਾਂ ਤੱਕ, ਸੋਲ ਤੇ।
ਥਣ ਤੇ, ਸਿੰਗ ਤੇ, ਨਾਸਾਂ ਤੇ ਹਰ ਇੱਕ ਨਿਸ਼ਾਨੀ ਮੰਨ ਲਓ ਕਵਰ ਕਰਦੀ ਹੈ।
ਹਾਂਜੀ, ਤੇ ਇਹਦਾ ਕੀ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਭਾਜੀ?
ਇਹਦਾ ਵੀਰ ਜੀ ਕਹਿਣ ਨੂੰ ਭਾਵੇਂ ਆਪਾਂ 17 18 ਕਿਲੋ ਦੱਸ ਦਈਏ, ਪਰ 14 ਕਿਲੋ ਖੁੱਲਾ ਡੁੱਲਾ ਝੋਟੀ ਦੁੱਧ ਚਵਾਉਂਦੀ ਹੈ।
ਠੀਕ ਹੈ, ਠੀਕ ਹੈ ਜੀ।
ਬਾਕੀ ਥਣ ਭਾਂਡਾ ਵੇਖ ਕੇ ਤੁਹਾਨੂੰ ਪਤਾ ਵੀਰ ਭਰਾ ਅੰਦਾਜ਼ਾ ਲਾ ਹੀ ਲੈਣਾ ਕਿਸੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਬਰੀਕੀਆਂ ਦੇ ਵਿੱਚ ਝੋਟੀ।
ਕਿਉਂ ਤਾਂ ਅਸੀਂ ਮੈਂ ਅੱਗੇ ਵੀਡੀਓ 'ਚ ਕਹਿੰਦਾ ਵੀ ਖਰੀਦਣ ਵਾਲਾ ਆਪਣੇ ਨਾਲੋਂ ਭਾਜੀ ਵੱਧ ਸਿਆਣਾ ਸਿਆਣਾ, ਜਿੰਨੇ ਤੁਹਾਨੂੰ ਪਤਾ ਰੁਪਈਏ ਲਾਉਣੇ ਆ ਉਹ ਸਿਆਣਾ ਹੀ ਆਪਣੇ ਘਰੋਂ।
ਸਿਆਣਾ ਸਿਆਣਾ ਜੀ, ਹਰ ਕੋਈ ਸਿਆਣਾ ਅੱਜ ਕੱਲ੍ਹ, ਸਿਆਣਾ ਹੀ ਸਿਆਣਾ ਜੀ। ਖੋਲੋ ਵੀਰ ਜੀ ਨੂੰ ਫਿਰ ਖੋਲ ਕੇ ਵਿਖਾਈਏ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਅੱਖਾਂ ਵੀ ਐਨ ਬਿੱਲੀਆਂ ਆ ਗਈਆਂ, ਤੁਸੀਂ ਚੈੱਕ ਕਰੋ ਲਾਗੇ ਤੋਂ। ਬਹੁਤ ਖੂਬਸੂਰਤ ਇਹ ਵੀ ਝੋਟੀ ਆ। ਇਹ ਵੀ ਤਿਆਰ ਹੀ ਆ ਵੀਰ ਜੀ?
ਤਿਆਰੀ ਆ ਵੀਰ ਜੀ ਬਿਲਕੁਲ, ਇੱਕ ਦੋ ਦਿਨਾਂ ਦੀ ਖੇਡ ਹੈ ਸਾਰੀ ਦੇ।
ਠੀਕ ਹੈ, ਠੀਕ ਹੈ ਬਾਈ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਇਹਨੇ ਵੀ ਐਚਐਫ ਗਾਂ ਵਰਗਾ ਹੀ ਹਵਾਨਾ ਬੰਨਿਆ ਥੱਲੇ ਕਰਮ ਵਾਲੀ ਨੇ, ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ ਵੀ।
14 ਕਿਲੋ ਵੀਰ ਜੀ ਜਿੱਥੇ ਮਰਜ਼ੀ 14 ਕਿਲੋ ਤੋਂ ਘੱਟ ਝੋਟੀ ਕੀ ਦੁੱਧ ਕੱਢ ਦੂਗੀ, ਤੁਸੀਂ ਆਪ ਅੰਦਾਜ਼ਾ ਲਾਓ ਥਣ ਭਾਂਡਾ ਵੇਖ ਕੇ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਆ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ। ਬਾਕੀ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ ਜੀ ਨੀਲੀ ਵਾਲੀਆਂ। ਤੇ ਬਾਈ ਨੇ ਨਾ ਨਗੀਨੇ ਲੈ ਕੇ ਆਂਦੇ ਲੱਭ ਕੇ ਅੱਜ ਤੇ।
ਵੀਰ ਜੀ ਥਣ ਭਾਂਡਾ ਹੋਊਗਾ ਤੇ ਡੰਗਰ ਦੁੱਧ ਦਊਗਾ, ਜੇ ਥੱਲੇ ਥਣ ਭਾਂਡਾ ਹੀ ਨਹੀਂ ਉਹਨੇ ਦੁੱਧ ਕੀ ਦੇਣਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ,
ਸਹੀ ਗੱਲ ਕਿ ਨਹੀਂ?
ਬਾਕੀ ਥਣਾਂ ਦਾ ਸਾਈਜ਼ ਕਿਆ ਬਹੁਤ ਸ਼ਾਨਦਾਰ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਨਿਸ਼ਾਨੀਆਂ ਸਾਰੀਆਂ ਹੀ ਕਰਮ ਵਾਲੀ ਨੇ ਕਵਰ ਕੀਤੀਆਂ ਨੇ।
ਮੰਨ ਲਓ ਵੀ 2 ਕਿਲੋ ਦਾ ਡੋਲੂ ਹੋਊਗਾ ਤੇ ਉਹਦੇ 'ਚ ਆਪਾਂ 5 ਕਿਲੋ ਚੀਜ਼ ਨਹੀਂ ਪਾ ਸਕਦੇ।
ਨਹੀਂ ਪੈਂਦੀ, ਨਹੀਂ ਪੈਂਦੀ, ਨਹੀਂ ਪੈਂਦੀ।
ਨਹੀਂ ਪੈਂਦੀ ਨਾ ਜੀ।
ਹਾਂਜੀ, ਕੀ ਮੁੱਲ ਕਰਨਾ ਭਾਜੀ ਇਹਦਾ ਯਾਰ?
ਮੁੱਲ ਵੀਰ ਜੀ ਵੇਖ ਲਓ, ਇਹੋ ਜਿਹੀਆਂ ਨੀਲੀਆਂ ਮਈਆਂ ਤੁਹਾਨੂੰ ਪਤਾ ਹੀ ਬੜੀਆਂ ਘੱਟ ਲੱਭਦੀਆਂ ਜੇ, ਬੜੀ ਮੁਸ਼ਕਲ ਫਿਰ ਤੁਰ ਕੇ ਲੱਭਣੀਆਂ ਪੈਂਦੀਆਂ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ, ਤੇ ਇੱਕ ਬੂਰੀ ਹੋ ਗਈ ਤੇ ਇੱਕ ਨੀਲੀ ਵੀ ਹੋ ਗਈ, ਬੜੀਆਂ ਮੁਸ਼ਕਲ ਲੱਭਦੀਆਂ ਜੇ।
ਨੀਲੀ ਹੋ ਗਈ, ਬਹੁਤ ਡਿਮਾਂਡ ਇਹਨਾਂ ਦੀ ਆਉਂਦੀ ਜੇ। ਹਾਂਜੀ, ਸਾਨੂੰ ਬੜੇ ਫੋਨ ਆਉਂਦੇ ਇਹਨਾਂ ਬਾਰੇ।
ਹਾਂਜੀ ਹਾਂਜੀ।
ਤੇ ਚਲੋ ਅਸੀਂ ਤੇ ਫਿਰ ਤੁਹਾਨੂੰ ਦੱਸਿਆ ਵੀ ਜਿੱਦਾਂ ਦਾ ਮਿਲ ਗਿਆ ਮਾਲ ਉਦਾਂ ਦੀ ਬਣਾ ਦੇ ਵੀਡੀਓ।
ਮੁੱਲ ਵੀਰ ਜੀ ਭਾਵੇਂ ਇਹਦਾ 1.30 ਕਰਾ ਲਓ, ਭਾਵੇਂ 1.20 ਕਰਾ ਲਓ, 1.15 ਦੀ ਦੇ ਦਈਏ ਜੇ।
1,15,000 ਦੀ ਕਰੀਏ ਜਾਇਜ਼?
1.15 ਦੀ ਦੇ ਦਈਏ। ਜਾਇਜ਼ ਕਰ ਦਈਏ, ਤੁਸੀਂ ਦੱਸ ਦਿਓ, ਘਟਾ ਲਓ ਇੱਕ ਵਾਰੀ ਵਾਢਾ ਫੇਰ ਦੋ ਤੁਸੀਂ ਜਿੰਨਾ ਫੇਰ।
10,000 ਛੱਡ ਦਈਏ ਮੈਂ ਦੇਣਾ।
10,000 ਹੀ ਛੱਡ ਦਈਏ।
ਹਾਂਜੀ, ਇੱਕ ਪੰਜ ਦੀ ਦੇ ਦਈਏ।
ਚਲੋ ਇੱਕ ਪੰਜ 10 ਤੋਂ ਹੀ ਦੱਸਦਾ, ਤਿੰਨ ਮੈਂ ਦੱਸ ਦਿੰਦਾ, ਇੱਕ ਦੋ ਦੀ ਦੇ ਦਾਂਗੇ।
1,02,000 ਦੀ।
ਇੱਕ ਦੋ ਦੀ ਦੇ।
ਲਓ ਬਾਈ ਜੀ, 1,02,000 ਦੀ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਹਾਂਜੀ
ਤੇ ਬਾਕੀ ਨਿਸ਼ਾਨੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਰੀਆਂ ਕਵਰ ਕੀਤੀਆਂ ਨੇ ਕਰਮ ਵਾਲੀ ਨੇ। ਤੇ 1,02,000 ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ ਹਾਂਜੀ। 2000।
ਤੇ ਅਡਰ ਕੁਆਲਿਟੀ ਤੁਹਾਨੂੰ ਦਿਖਾਈ, ਬਹੁਤ ਸ਼ਾਨਦਾਰ ਐਚ ਐਫ ਗਾਵਾਂ ਵਰਗੀ।
ਹਾਂਜੀ।
ਫਿਰ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ ਥਣਾਂ ਦਾ ਸਾਈਜ਼ ਚੈੱਕ।
ਕਿਸੇ ਪਾਸਿਓਂ ਵੀਰ ਜੀ ਕੋਈ ਨਿੰਦ ਹੀ ਨਹੀਂ ਸਕਦਾ, ਕੋਈ ਵੀਰ ਭਰਾ ਕਿਸੇ ਪਾਸਿਓਂ ਨਿੰਦ ਹੀ ਨਹੀਂ ਸਕਦਾ ਜੀ।
ਹਾਂਜੀ, ਫੇਸ ਕੁਆਲਿਟੀ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਝੋਟੀ ਆ ਜੀ।
ਨਗੀਨਾ ਇਹਨੂੰ ਕਹਿ ਦਿੰਦੇ ਉਹ ਪੀਸ ਆ। ਹਾਂਜੀ।
ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੈੜ ਵੀਰ ਜੀ ਥੋੜੀ ਤਿਆਰ ਹੋ ਲੈਂਦੀ ਹੈ, ਮੈਂ ਤੇ ਕਹਿੰਦਾ ਵਾਂ ਕਿ ਪਾਈ ਸੀ ਆਪਾਂ ਵੀਡੀਓ ਦੇ ਵਿੱਚ ਹਜੇ, ਪਰ ਫੁੱਲ ਤਿਆਰ ਨਹੀਂ ਹੋਣ ਡਈ ਤੇ ਅਜੇ ਦਿਨ ਲੈਂਦੀ ਹੈ ਵੈੜ।
ਹਾਂਜੀ,
ਵੇਖੋ ਪੂਰੀ ਠੰਡੀ ਧੀਰੀ ਆ, ਦੁੱਧ ਵੀ ਕੋਈ ਗੱਲ ਨਹੀਂ, ਮੈਨੂੰ ਫੋਨ ਲਾ ਲੇ, ਫਿਰ ਉਸ ਹਿਸਾਬ ਨਾਲ ਆਪਾਂ ਕਰ ਲਾਂਗੇ।
ਚਲੋ ਪਾ ਦਿੰਦੇ ਆ, ਜੇ ਕਿਸੇ ਵੀਰ ਭਰਾ ਦੇ ਫਿੱਟ ਆਊਗੀ ਤੇ ਲੈ ਲੂਗਾ।
ਵੈਸੇ ਉਸ ਤਰ੍ਹਾਂ ਮੇਰਾ ਇਰਾਦਾ ਸੀ ਵੀ ਤਿਆਰ ਫੁੱਲ ਕਰਕੇ ਨਾ ਤੇ ਫਿਰ ਇਹਨੇ ਵੀਰ ਜੀ ਦਿਨ 10 ਲੈ ਜਾਣੇ ਜੇ ਵੱਛੀ ਨੇ, ਪਰ ਬਣੂ ਬੜੀ, ਦੁੱਧ 25 ਕਿਲੋ ਦੀ ਗਰੰਟੀ ਆਈ ਜੇ ਇਹਦੀ।
ਅੱਛਾ ਜੀ, ਠੀਕ ਹੈ ਜੀ। ਕਿੰਨਾ ਕੁ ਟਾਈਮ ਕੱਢਦੀ ਏ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਠੰਡੀ ਸੀਲ ਆ ਵੇ,
ਹਾਂਜੀ, ਇਧਰ ਰੱਖੋ, ਜਿਸ ਤਰ੍ਹਾਂ ਮਰਜ਼ੀ ਵੀਰ ਜੀ, ਜੇ ਇਹਨੂੰ ਮਰਜ਼ੀ ਕੋਈ ਵੀਰ ਭਰਾ ਬੈਠਾ ਰਹੇ ਲੋ।
ਬਿਲਕੁਲ ਆ ਚੈੱਕ ਕਰ ਸਕਦੇ ਤੁਸੀਂ। ਤੇ ਇਹਨੂੰ ਫਿਰ ਪਾ ਦਈਏ, ਪਾ ਦਈਏ ਮੈਂ ਦੇਣਾ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਆਪਣਾ ਵੀਰ ਭਰਾ ਕੋਈ ਫੋਨ ਲਾ ਲੇ ਤੇ ਆਪਾਂ ਗੱਲ ਫੋਨ ਤੇ ਕਰ ਲਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਖੋਲ ਕੇ ਵਿਖਾ ਦਿਓ, ਕੋਈ ਗੱਲ ਨਹੀਂ।
ਖੋਲੋ ਵੀਰ ਜੀ ਫਿਰ, ਖੋਲ ਕੇ ਤੇ ਵਿਖਾ ਦਈਏ। ਹਾਂਜੀ ਬਾਈ ਜੀ, ਆਜੋ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਸ਼ਾਨਦਾਰ ਯਾਰ, ਖੂਬਸੂਰਤੀਆਂ ਬਹੁਤ ਆ ਵੈੜ ਦੇ ਵਿੱਚ। ਦੂਜਾ ਸੂਆ ਸੂਣਾ ਵੀਰ ਜੀ ਨੇ?
ਹਾਂਜੀ, ਦੂਜਾ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ।
ਬੜੀ ਬੰਨੀ ਹੈ ਵੀਰ ਜੀ ਵੱਛੀ ਹੈ ਜੇ, ਬਿਲਕੁਲ ਅਜੇ ਤਿਆਰ ਲਾਉਣਾ ਸਟਾਰਟ ਕੀਤਾ ਵੇ ਇਹਨੇ, ਹੁਣ ਦਿਨੋਂ ਦਿਨ ਹੀ ਭਾਂਡਾ ਭਰਦਾ ਆਉਣਾ ਜੇ।
ਠੀਕ ਹੈ ਜੀ, ਇਹ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਨੇ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ, ਬਹੁਤ ਜ਼ਿਆਦਾ ਹੀ ਖੂਬਸੂਰਤ ਹੈ ਫੇਸ ਕੁਆਲਿਟੀ।
ਇਹਦਾ ਦੁੱਧ 22-23 ਕਿਲੋ ਆਪਾਂ ਮੰਨ ਲਓ ਵੀ ਇੱਥੋਂ ਚੋ ਕੇ ਦਵਾਂਗੇ, ਜੇ ਰੱਬ ਸੁੱਖ ਰੱਖੇ ਆਪਣੇ ਕੋਲ ਹੀ ਸੂਈ, ਨਹੀਂ ਤੇ ਕਿਸੇ ਵੀਰ ਭਰਾ ਦੇ ਪਸੰਦ ਆ ਗਈ, ਕੀ ਪਤਾ ਲੈ ਹੀ ਨਹੀਂ ਜਾਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਚਲੋ ਬਾਕੀ ਵੀਰ ਨਾਲ ਕੰਟੈਕਟ ਤੁਸੀਂ ਕਰ ਸਕਦੇ ਜੇ। ਇਹ ਤਰ੍ਹਾਂ ਕਿੰਨਾ ਕੁ ਜੇ ਖੜਦੀ ਟਾਈਮ ਵੀਰ?
ਬੜੀ ਵੱਡੀ ਵੱਛੀ ਹੈ ਵੀਰ ਜੀ। ਟਾਈਮ ਵੀਰ ਜੀ 10 ਕੁ ਦਿਨਾਂ ਦੀ ਖੇਡਿਆ, 10 ਨਹੀਂ ਤੇ ਮੰਨ ਲਓ ਹਫ਼ਤੇ ਲੈ ਲੂਗੀ 2-4 ਦਿਨ।
ਠੀਕ ਹੈ, ਠੀਕ ਹੈ। 10 ਕੁ ਦਿਨਾਂ ਜੇ ਖੜਦੀ ਜੇ ਬਾਈ ਜੀ।
ਹਾਂਜੀ,
ਤੇ ਦੱਸ ਦਈਏ ਮੁੱਲ ਇਹਦਾ ਯਾਰ
ਮੁੱਲ ਵੀਰ ਜੀ ਕਰ ਲਾਂਗੇ, ਫੋਨ ਤੇ ਕਰਾਂਗੇ ਇਹਦਾ ਹੁਣ, ਕਿਉਂਕਿ ਵੱਛੀ ਤਿਆਰ ਹੁੰਦੀ ਜਾਂਦੀ ਹੈ ਤੇ ਹੁਣ ਫੋਨ ਤੇ ਕਰਾਂਗੇ ਇਹਦਾ।
ਫੋਨ ਤੇ?
ਉਸ ਤਰ੍ਹਾਂ ਪਿਛਲੀ ਵੀਡੀਓ 'ਚ ਮੈਂ 65 ਦੀ ਕਿਹਾ ਸੀਗਾ, ਤੇ ਕੋਈ ਗੱਲ ਨਹੀਂ, ਕਿਸੇ ਵੀਰ ਭਰਾ ਫੋਨ ਲਾਵੇ ਤੇ ਫਿਰ ਆਪਾਂ ਕਰ ਲਵਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਹਾਂਜੀ ਭਾਜੀ, ਕਿੰਨਾ ਕੁ ਆਪਾਂ ਨੂੰ ਚਿਰ ਉਹ ਟਾਈਮ ਹੋ ਗਿਆ ਵਪਾਰ ਕਰਦਿਆਂ ਨੂੰ? ਕਈ ਵੀਰਾਂ ਦੇ ਭਰਾਵਾਂ ਦੇ ਆਉਂਦੇ ਸਾਨੂੰ ਫੋਨ ਤੇ, ਪੁੱਛ ਕੇ ਦੱਸਿਓ।
ਵੀਰ ਜੀ ਆਪਣੀ ਲਾਗੇ ਚਾਗੇ ਦੇ ਸਾਰਿਆਂ ਨੂੰ ਪਤਾ ਹੀ ਜੇ, ਆਪਣੀ ਤੀਜੀ ਪੀੜ੍ਹੀ ਆ ਗਈ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਪਹਿਲੋਂ ਦਾਦਾ ਜੀ ਕਰਦੇ ਹੁੰਦੇ ਸੀ ਤੇ ਫਿਰ ਆਪਣੇ ਡੈਡੀ ਕਰਦੇ ਸੀ, ਫਾਦਰ ਸਾਹਿਬ, ਉਹਨਾਂ ਦੇ ਨਾਲ ਮੈਂ ਜਾਂਦਾ ਰਿਹਾ ਵਾਂ।
ਅੱਛਾ ਜੀ। ਅੱਛਾ ਜੀ।
ਤੇ ਹੁਣ ਮੈਨੂੰ ਮੰਨ ਲਓ ਵੀ ਤਕਰੀਬਨ ਇਸ ਲਾਈਨ ਦੇ ਵਿੱਚ ਇਕੱਲੇ ਨੂੰ ਕੋਈ 16-17 ਸਾਲ ਹੋ ਗਏ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਫਿਰ ਆਪਣਾ ਮਤਲਬ ਪੁਰਾਣਾ ਹੀ ਚੱਲਦਾ ਆਉਂਦਿਆ ਆਗੇ।
ਹਾਂਜੀ, ਪੁਰਾਣਾ ਹੀ ਚੱਲਦਾ ਹੁੰਦਾ ਜੀ।
ਨਹੀਂ ਨਹੀਂ, ਵਧੀਆ ਵਧੀਆ ਗੱਲ ਆ।
ਹਾਂਜੀ, ਇੱਕ ਵੀਰ ਜੀ ਆਪਣੇ ਕੋਲ ਵੈੜਕਾ ਵੀ ਹੈਗਾ ਜੀ, ਵੇਚ ਦੇਣਾ ਜੀ ਉਹ ਵੀ ਆਪਾਂ।
ਵੜਕਾ,
ਆਪਾਂ ਝੋਟਾ ਆਪਣੇ ਕੋਲ ਮਾਲੀ ਤਿਆਰ ਹੋ ਗਿਆ ਤੇ ਉਹਨੂੰ ਰੇੜੇ ਲਾ ਲਿਆ ਵਾ। ਆ ਮਾਲੀ ਆਪਾਂ ਲਿਆਂਦਾ, ਇਹ ਘਰ ਦਾ ਹੀ ਸਾਂਭਿਆ ਜੇ।
ਠੀਕ ਹੈ ਜੀ। ਅੱਛਾ ਜੀ, ਆਹ ਵਾਲਾ ਵੀਰ ਜੀ ਮਾਲੀ। ਠੀਕ ਹੈ, ਠੀਕ ਹੈ, ਬਾਬੂ ਚੰਗਾ ਵਾ।
ਤੇ ਇਹ ਝੋਟੀ ਦੇ ਆਪਣਾ ਕੱਟਾ ਮੰਨ ਲਓ ਘਰ ਦੇ ਹੀ ਸਾਂਭੇ ਦੋਵੇਂ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਬੜੀਆਂ ਬੜੀਆਂ ਵੱਡੀਆਂ ਮੱਝਾਂ ਦੇ ਦੋਵੇਂ ਹੀ ਨੇ।
ਇਹ ਇਹਨਾਂ ਦੇ ਪਤਾ ਕੋਈ ਸੀਮਨ ਬਾਰੇ?
ਹਾਂਜੀ ਹਾਂਜੀ
ਅੱਛਾ ਜੀ, ਚੰਗੇ ਰਿਕਾਰਡ ਵਾਲਾ ਹੀ ਆਵੇ।
ਹਾਂਜੀ, ਇਹ ਹੈਗੀ ਜੇ ਕੱਟਾ ਜਿਹੜਾ ਆਪਣੇ ਕੋਲ ਅਰਜਨ ਕੁੰਗੜ ਦਾ ਜੇ ਤੇ M29 ਦੀ ਕੱਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਵੈੜਕਾ ਲਾ ਲਓ ਤੁਸੀਂ, ਇਹਦਾ ਕੋਈ ਮੁੱਲ ਹੀ ਨਹੀਂ ਜੇ।
ਤੇ ਅੱਛਾ, ਇਹ ਗਿਫਟ ਕਰਨਾ ਹੈ।
ਇਹ ਵੀ ਬੜੇ ਵੱਡੇ ਸੀਮਨ ਦਾ ਜੇ।
ਅੱਛਾ ਜੀ।
ਇਹ ਪੱਠਿਆਂ ਦੀ ਭਾਵੇਂ ਜਿੱਥੇ ਮਰਜ਼ੀ ਰੇੜੀ ਲੱਦੀ ਛੱਡ ਦੋ, ਭਾਵੇਂ ਉੱਤੇ 10 ਬੰਦੇ ਬਹਾ ਦੋ, ਐ ਭਾਜੀ ਮਿੰਟ 'ਚ ਕੱਢ ਲਿਆਉਂਦਾ ਜੀ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਜਿੰਨਾ ਵੀ ਹੈਗਾ ਸੋਹਣਾ ਹੈ।
ਨਹੀਂ ਬਿਲਕੁਲ, ਚਲੋ ਵਧੀਆ, ਮਾੜਾ ਕਾਹਤੋਂ ਕਹਿਣਾ ਯਾਰ।
ਹਾਂਜੀ, ਤੇ ਅਜੇ ਬੱਚਾ ਹੀ ਆ, ਚਲੋ ਕੰਮ ਪੂਰਾ ਦਿੰਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਪਣੇ ਹੁਣ ਮੰਨ ਲਓ ਦੋ ਦੋ ਫਿਰ ਮਾਂ ਡੰਗਰ ਇੱਕ ਮਾਲੀ ਹੁਣ ਜੋ ਬੰਦਾ ਪਿਆ ਵਾ ਤੇ ਦੋ ਦੋ ਮਾਂ ਕੀ ਕਰਨੇ ਆ।
ਇਹ ਠੀਕ ਹੈ ਜੀ।
ਹਾਂਜੀ, ਇਹਨੇ ਕਰਮਾਂ ਵਾਲੇ ਨੇ ਉਤਰਾ ਇਹ ਆ ਵੀ ਕੰਮ ਬੜਾ ਦਿੱਤਾ ਆਪਾਂ ਨੂੰ।
ਇਹਦਾ ਕਿੰਨਾ ਕੁ ਮੁੱਲ ਕਰਨਾ ਹੈ ਕਿ ਜਾਂ ਗਿਫਟ ਦੇਣਾ ਵੀਰਾਂ ਨੂੰ? ਨਹੀਂ ਨਹੀਂ, ਵਧੀਆ ਚੱਲ।
ਹਾਂਜੀ, ਇਹ ਵੀਰ ਜੀ ਇੱਕੋ ਰੇਟ ਨਿੱਕਾ ਜਿਹਾ 4000 ਦਾ ਦੇ ਦਾਂਗੇ।
4000 ਦਾ।
4000 ਦਾ ਦੇ ਦਾਂਗੇ।
ਲਓ ਬਾਈ ਜੀ, 4000 ਦਾ ਕੇ ਜੇ ਵੀਰ ਭਰਾ ਨੂੰ ਲੋੜ ਆ ਤੇ ਉਹ ਖੜ ਸਕਦਾ। ਬਾਕੀ ਰੇਹੜੀ ਲੱਗਾ ਵਾ, ਰੇਹੜੀ ਜਿੰਨਾ ਮਰਜ਼ੀ ਲਿਆਓ ਪੱਠੇ ਲੱਦ ਕੇ ਤੇ।
ਰੇੜੀ ਲੱਗਾ ਵੀਰ ਜੀ, ਜਿੰਨੀ ਮਰਜ਼ੀ ਕੋਈ ਵੀਰ ਭਰਾ ਜਿੱਥੇ ਮਰਜ਼ੀ ਭਾਵੇਂ ਵਾਹਣ 'ਚ ਸੁੱਟ ਕੇ ਲੈ ਆਵੇ ਇਹਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਸਾਰਾ ਪੱਠਾ ਆਪਾਂ ਇੱਥੇ ਢੋਂਦੇ ਰਹੇ, ਗਰਮੀਆਂ ਸਿਆਲ ਸਭ ਇੱਥੇ ਢੋਇਆ।
ਠੀਕ ਹੈ, ਠੀਕ ਹੈ ਜੀ। ਬਾਈ ਆਹ ਰੇਹੜੀ ਵੀ ਦਿਖਾ ਦਿਓ ਵੀ ਕਈ ਵੀਰ ਭਰਾ ਕਹਿ ਦਿੰਦੇ ਆ ਵੀ ਨਹੀਂ ਆਹ ਰੇਹੜੀ ਇਹੋ ਲਿਆਉਂਦਾ ਜੀ ਸਾਹਣ।
ਹਾਂਜੀ, ਹੁਣ 4-5 ਦਿਨ ਹੋ ਗਏ ਆਪਾਂ ਝੋਟੇ ਨੂੰ ਜਾਸ ਵਾਲੀ ਆ।
ਤੇ 4000 ਵੀਰ ਨੇ ਮੁੱਲ ਕੀਤਾ ਵਾ ਤੇ ਬਾਕੀ ਮੌਕੇ ਤੇ ਚਲੋ ਮਾਨਤਾਨ ਹੋਰ ਹੋ ਜਾਊਗਾ।
ਬਾਕੀ ਵੀਰ ਜੀ ਹੈ ਤਾਂ ਨਹੀਂ ਆ 4000 ਕੋਈ ਮੁੱਲ ਤੇ ਨਹੀਂ ਆ ਵੈਸੇ, ਜਿੰਨਾ ਇਹ ਕੰਮ ਦੇ ਦਿੰਦੇ ਆ ਵਾ।
ਨਹੀਂ ਮੁੱਲ ਤੇ ਚਲੋ ਜਾਇਜ਼ ਹੀ ਆ।
ਚਲੋ ਵੀਰ ਭਰਾ ਦੇ ਕਿਸੇ ਦੇ ਕੰਮ ਆਊਗਾ, ਹੈ ਵੀ ਜਾਤੀ ਗਾਤੀ ਆ, ਚਲੋ HF ਚ ਆਉਂਦਾ ਵਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੇ ਸਤਿ ਸ੍ਰੀ ਅਕਾਲ ਜੀ।